ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਜਿਹੜਾ ਬੀੜਾ ਚੁੱਕਿਆ, ਇਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕਾਂ ਵਾਸਤੇ ਵਰਦਾਨ ਹੈ, ਲੋਕਾਂ ਦੇ ਵਿੱਚ ਉਤਸ਼ਾਹ ਆ, ਲੋਕ ਪੂਰਾ ਸਹਿਯੋਗ ਸਾਨੂੰ ਦੇ ਰਹੇ ਆ। ਔਰ ਤੁਸੀਂ ਕਹਿ ਲਓ ਵੀ ਜਿਹੜੇ ਨਸ਼ੇੜੀ ਆ ਹੁਣ ਪਿੰਡਾਂ 'ਚ ਲੱਭਦੇ ਨਹੀਂ ਹੈ। ਸਿਰਫ ਤੇ ਸਿਰਫ ਉਹੀ ਦੋ ਮਾਵਾਂ ਸੀ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਸੀ, ਦਾਦੀ ਸੀ ਇੱਕ ਉਹਨਾਂ ਦੇ ਵਿੱਚੋਂ ਸਿੱਧੂਵਾਲ ਦੇ ਵਿੱਚ। ਉਹ ਬਹੁਤ ਅਸੀਸਾਂ ਦੇ ਰਹੀ ਹੈ ਸਾਡੇ ਮੁੱਖ ਮੰਤਰੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਸਾਨੂੰ ਸਾਰਿਆਂ ਨੂੰ ਅਸੀਸਾਂ ਦੇ ਰਹੀਆਂ ਵੀ ਤੁਸੀਂ ਬਹੁਤ ਨੇਕ ਕੰਮ ਕਰਦੇ ਹੋ। ਸਾਡੇ ਵਾਸਤੇ ਅਰਦਾਸਾਂ ਵੀ ਕਰ ਰਹੀਆਂ, ਸਾਨੂੰ ਅਸੀਸਾਂ ਵੀ ਦੇ ਰਹੀਆਂ। ਇਦੋਂ ਵੱਡਾ ਇਨਾਮ ਕੋਈ ਨਹੀਂ ਹੋ ਸਕਦਾ ਜੀ। ਅਸੀਂ ਕਿਸੇ ਨਸ਼ਾ ਤਸਕਰ ਨੂੰ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਨਸ਼ਾ ਛੱਡਣ ਲਈ ਸਮਝਾਵਾਂਗੇ। ਇੱਕ ਪੰਜਾਬੀ ਦਾ ਕਹਾਣ ਹੈ ਕਿ ਜਿਹੜਾ ਸੱਪ ਦਾ ਡਸਿਆ ਹੋਇਆ ਰੱਸੀ ਕੋਲੋਂ ਡਰਦਾ, ਦੁੱਧ ਦਾ ਸੜਿਆ ਹੋਇਆ ਲੱਸੀ ਨੂੰ ਫੂਕਾਂ ਮਾਰਦਾ। ਕਿਉਂਕਿ ਸਾਡੇ ਨਾਲ ਜਦੋਂ ਪਹਿਲੀ ਵੇਵ ਆਈ ਆ, ਨਾ ਸਾਡੇ ਕੋਲ ਦਵਾਈਆਂ ਸੀ, ਨਾ ਵੈਂਟੀਲੇਟਰ ਸੀ, ਨਾ ਪਤਾ ਸੀਗਾ ਵੀ ਕਿਹੋ ਜਿਹੀ ਬਲਾ ਆ ਇਹ। ਬਟ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈ, ਪੂਰਾ ਸਾਡੇ ਕੋਲੇ ਬੰਦੋਬਸਤ ਹੈ ਜੀ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈ।
ਪਿੰਡ ਦੇ ਵਿੱਚ ਵਿਜ਼ਿਟ ਕਰ ਰਹੇ।
ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਸਾਰਾ ਪਿੰਡ ਇਕੱਠਾ ਹੋਇਆ ਹੋਇਆ, ਬਖਸ਼ੀ ਵਾਲੇ ਪਿੰਡ 'ਚ ਹੈਗੇ ਆਪਾਂ। ਇਸ ਤੋਂ ਪਹਿਲਾਂ ਮੈਂ ਸਿੱਧੂਵਾਲ ਕਰਕੇ ਆਇਆ ਔਰ ਉਸ ਤੋਂ ਪਹਿਲਾਂ ਮੇਰੀ ਯੂਨੀਅਨ ਹੈਲਥ ਮਿਨਿਸਟਰ ਨਾਲ ਵੀਡੀਓ ਕਾਨਫਰੰਸ ਸੀ, ਉਹ ਕਰਕੇ ਆਇਆ। ਸਵੇਰੇ ਮੈਂ ਜਿਹੜੇ ਪੰਦਰਾਂ ਪਿੰਡਾਂ ਦੇ ਨਾਲ ਮੀਟਿੰਗਸ ਕੀਤੀਆਂ ਆ, ਮੈਂ ਅੱਜ ਛੇ ਪਿੰਡਾਂ ਜਾ ਰਿਹਾ ਜੀ। ਸਿੱਧੂਵਾਲ ਕਰਕੇ ਆਇਆ, ਬਖਸ਼ੀ ਵਾਲੇ ਪਹੁੰਚਿਆ, ਇਸ ਤੋਂ ਬਾਅਦ ਮੈਂ ਕਾਠ ਮੱਠੀ ਜਾ ਰਿਹਾ, ਫਿਰ ਲਚਕਾਣੀ ਜਾ ਰਿਹਾ, ਫਿਰ ਲੰਗ, ਫਿਰ ਸਿਉਣਾ, ਪੂਰੇ ਦੇ ਪੂਰੇ ਪਿੰਡ ਉਮੜ ਕੇ ਆ ਰਹੇ ਆ ਜੀ। ਬਹੁਤ ਅੱਛਾ ਜਿਹੜਾ ਲੋਕਾਂ ਦਾ ਭਰਵਾਂ ਹੁੰਗਾਰਾ ਹੈ। ਲੋਕਾਂ ਨੇ ਜਿਹੜਾ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਦਾ, ਇਹ ਜਿਹੜਾ ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਜਿਹੜਾ ਬੀੜਾ ਚੁੱਕਿਆ, ਇਹਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕਾਂ ਵਾਸਤੇ ਵਰਦਾਨ ਹੈ, ਲੋਕਾਂ ਦੇ ਵਿੱਚ ਉਤਸ਼ਾਹ ਆ, ਲੋਕ ਪੂਰਾ ਸਹਿਯੋਗ ਸਾਨੂੰ ਦੇ ਰਹੇ ਆ। ਔਰ ਤੁਸੀਂ ਕਹਿ ਲਓ ਵੀ ਜਿਹੜੇ ਨਸ਼ੇੜੀ ਆ ਹੁਣ ਪਿੰਡਾਂ 'ਚ ਲੱਭਦੇ ਨਹੀਂ ਹੈ। ਸਿੱਧੂ ਵਾਲਾ ਵੀ ਕਹਿੰਦੇ ਜੀ ਇੱਕ ਦੋ ਬੰਦੇ ਰਹਿ ਗਏ, ਬਾਕੀ ਸਭ ਭੱਜ ਗਏ ਜਾਂ ਆਪਣਾ ਸੁਧਰ ਗਏ ਆ। ਇਹ ਵੀ ਆਹ ਪਿੰਡ ਵੀ ਕਹਿੰਦਾ ਬਖਸ਼ੀ ਵਾਲਾ ਵੀ ਇੱਕ ਦੋ ਬੰਦੇ ਹੈਗੇ ਆ, ਉਹ ਵੀ ਅਸੀਂ ਨਸ਼ਾ ਮੁਕਤ ਕਰ ਦੇਣੇ ਆ। ਸੋ ਇਹ ਦੋ ਪਿੰਡ ਤਾਂ ਮੇਰੇ ਸਮਝੋ ਤੁਸੀਂ ਨਸ਼ਾ ਮੁਕਤ ਹੋ ਗਏ ਜੀ।
ਤੇ ਸਰ, ਪਿੰਡ ਦੇ ਲੋਕਾਂ ਦਾ ਰਿਸਪੌਂਸ ਕਿਵੇਂ ਦਾ ਹੈਗਾ? ਕੀ ਪਰੇਸ਼ਾਨੀਆਂ ਵੀ ਦੱਸਦੇ ਨੇ ਕਿ ਪਿੰਡਾਂ ਦੇ ਲੋਕ ਕਿਵੇਂ ਉਹਨਾਂ ਦਾ ਨਿਪਟਾਰਾ?
ਦੇਖੋ, ਜਿਹੜੀ ਤਾਂ ਜਿੱਥੇ ਤੱਕ ਤਾਂ ਨਸ਼ੇ ਦੀ ਗੱਲ ਹੈ, ਉਹ ਕਹਿੰਦੇ ਜੀ ਬਾਕੀ ਸਾਰਾ ਕੁਝ ਦਰਦ ਬਰਦਾਸ਼ਤ ਕਰ ਲਾਂਗੇ, ਨਸ਼ਿਆਂ ਦਾ ਖਾਤਮਾ ਕਰ ਦਿਓ। ਇਹ ਸਭ ਤੋਂ ਵੱਡੀ ਮੰਗ ਸੀ, ਇਹ ਉਹਨਾਂ ਦੀ ਪੂਰੀ ਹੋ ਰਹੀ ਆ। ਜਿਹੜੇ ਉਹਨਾਂ ਦੀਆਂ ਬਾਕੀ ਹੈਗੇ, ਜਿਵੇਂ ਪਿੰਡ ਦੇ ਟੋਭੇ ਦਾ ਇਸ਼ੂ ਹੈ, ਉਹ ਸਰਕਾਰ ਪਹਿਲਾਂ ਹੀ ਕਰ ਰਹੀ ਹੈ। ਦਵਾਈਆਂ ਦਾ ਬੰਦੋਬਸਤ ਸਰਕਾਰ ਪਹਿਲਾਂ ਕਰ ਰਹੀ ਹੈ, ਸਕੂਲ ਪਹਿਲਾਂ ਠੀਕ ਕਰ ਰਹੀ ਹੈ। ਸੋ ਜਿਹੜੀਆਂ ਉਹਨਾਂ ਦੀਆਂ ਬਾਕੀ ਮੁੱਖ ਮੰਗਾਂ ਹੈਗੀਆਂ, ਸਟਰੀਟ ਲਾਈਟਾਂ ਹੈਗੀਆਂ ਤੇ ਜਿਹੜੇ ਵੀ ਉਹਨਾਂ ਦੇ ਕੰਮ ਹੈਗੇ ਆ ਰਾਸ਼ਨ ਨਾਲ ਸੰਬੰਧਿਤ ਹੈ, ਉਹ ਸਾਰੇ ਅਸੀਂ ਸਰਕਾਰ ਕਰ ਰਹੀ ਹੈ। ਔਰ ਸਾਰੇ ਮਹਿਕਮੇ ਅੱਜ ਕੱਲ੍ਹ ਸਾਰੇ ਮਿਨਿਸਟਰ ਔਰ ਸਾਰੇ ਐਮਐਲਏ ਸਾਰੇ ਫੀਲਡ ਦੇ ਵਿੱਚ ਆ, ਲੋਕਾਂ ਦੇ ਵਿੱਚ ਜਾ ਕੇ ਪੰਜਾਬ ਦੇ ਹਰ ਪਿੰਡ ਵਿੱਚ ਐਮਐਲਏ, ਮਿਨਿਸਟਰ ਔਰ ਸਾਡੇ ਮੁੱਖ ਮੰਤਰੀ ਔਰ ਨੈਸ਼ਨਲ ਕਨਵੀਨਰ ਖੁਦ ਪਹੁੰਚ ਰਹੇ ਆ ਜੀ।
ਸਰ, ਲੇਡੀਜ਼ ਦਾ ਕਿਵੇਂ ਦਾ ਰੋਲ ਦੇਖਦੇ ਹੋ ਪਿੰਡਾਂ ਦੇ ਵਿੱਚ?
ਲੇਡੀਜ਼ ਦਾ ਲੇਡੀਜ਼ ਦੀ ਗਿਣਤੀ ਮਰਦਾਂ ਨਾਲੋਂ ਜ਼ਿਆਦਾ ਹੁੰਦੀ ਆ, ਕਿਉਂਕਿ ਜਿਹੜਾ ਜਿਹਦਾ ਪੁੱਤ ਨਸ਼ੇੜੀ ਹੋਵੇ ਨਾ ਜੀ, ਮੇਰੇ ਕੋਲ ਅੱਜ ਦੋ ਮਾਵਾਂ ਰੋ ਕੇ ਗਈਆਂ, ਸਿਰਫ ਤੇ ਸਿਰਫ ਉਹੀ ਦੋ ਮਾਵਾਂ ਸੀ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਸੀ। ਦਾਦੀ ਸੀ ਇੱਕ ਉਹਨਾਂ ਦੇ ਵਿੱਚੋਂ ਸਿੱਧੂਵਾਲ ਦੇ ਵਿੱਚ। ਉਹ ਬਹੁਤ ਅਸੀਸਾਂ ਦੇ ਰਹੀਆਂ ਸਾਡੇ ਮੁੱਖ ਮੰਤਰੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਸਾਨੂੰ ਸਾਰਿਆਂ ਨੂੰ ਅਸੀਸਾਂ ਦੇ ਰਹੀਆਂ ਵੀ ਤੁਸੀਂ ਬਹੁਤ ਨੇਕ ਕੰਮ ਕਰਦੇ ਹੋ। ਸਾਡੇ ਵਾਸਤੇ ਅਰਦਾਸਾਂ ਵੀ ਕਰ ਰਹੀਆਂ, ਸਾਨੂੰ ਅਸੀਸਾਂ ਵੀ ਦੇ ਰਹੀਆਂ। ਇਦੋਂ ਵੱਡਾ ਇਨਾਮ ਕੋਈ ਨਹੀਂ ਹੋ ਸਕਦਾ ਜੀ।
ਅ, ਸਰ, ਕਰੋਨਾ ਨੂੰ ਲੈ ਕੇ ਕਾਫੀ ਲੋਕਾਂ ਦੇ ਵਿੱਚ ਦੁਬਾਰਾ ਤੋਂ ਡਰ ਦਾ ਮਾਹੌਲ ਹੋਇਆ ਹੋਇਆ ਹੈਗਾ, ਕੀ ਕਹਿਣਾ ਚਾਹੋਗੇ ਜੀ ਤੇ ਕਿਵੇਂ ਦੀ ਜਿਹੜੀ ਸਿਚੁਏਸ਼ਨ ਅੱਜ ਤੱਕ?
ਦੇਖੋ, ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈ, ਅਸੀਂ ਆਪਣੀ ਪੂਰੀ ਤਿਆਰੀ ਕੀਤੀ ਹੋਈ ਹੈ। ਇੱਕ ਪੰਜਾਬੀ ਦਾ ਕਹਾਣ ਹੈ ਕਿ ਜਿਹੜਾ ਸੱਪ ਦਾ ਡਸਿਆ ਹੋਇਆ ਰੱਸੀ ਕੋਲੋਂ ਡਰਦਾ, ਦੁੱਧ ਦਾ ਸੜਿਆ ਹੋਇਆ ਲੱਸੀ ਨੂੰ ਫੂਕਾਂ ਮਾਰਦਾ। ਕਿਉਂਕਿ ਸਾਡੇ ਨਾਲ ਜਦੋਂ ਪਹਿਲੀ ਵੇਵ ਆਈ ਆ, ਨਾ ਸਾਡੇ ਕੋਲ ਦਵਾਈਆਂ ਸੀ, ਨਾ ਵੈਂਟੀਲੇਟਰ ਸੀ, ਨਾ ਪਤਾ ਸੀਗਾ ਵੀ ਕਿਹੋ ਜਿਹੀ ਬਲਾ ਆ ਇਹ। ਤੇ ਉਦੋਂ ਨੁਕਸਾਨ ਬਹੁਤ ਹੋਇਆ ਬਹੁਤ ਸਾਰੇ ਘਰਾਂ ਦਾ, ਬਹੁਤ ਸਾਰੇ ਫੈਮਿਲੀ ਮੈਂਬਰ ਚਲੇ ਗਏ ਉਹਨਾਂ ਦੇ। ਕੁਦਰਤੀ ਗੱਲ ਹੈ ਕਿ ਲੋਕ ਉਹ ਵਾਲਾ ਜਿਹੜਾ ਮੰਜ਼ਰ ਉਹਨੂੰ ਭੁੱਲ ਨਹੀਂ ਪਾ ਰਹੇ, ਬਟ ਹੁਣ ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੇਰੀ ਅੱਜ ਵੀ ਸਾਡੇ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਆ, ਸਾਡੇ ਜਿਹੜੇ ਨੈਸ਼ਨਲ ਲੈਵਲ ਦੇ ਸਿਹਤ ਮੰਤਰੀ, ਉਹਨਾਂ ਨਾਲ ਮੇਰੀ ਅਸੀਂ ਉੱਥੇ ਵੀ ਡਿਸਕਸ ਕੀਤਾ। ਇਹ ਪੂਰਾ ਸਾਡੇ ਕੋਲੇ ਬੰਦੋਬਸਤ ਹੈ ਜੀ, ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਇਹ ਓਮਿਕਰੋਨ ਜਿਹੜਾ ਤੁਹਾਡਾ ਹੈਗਾ ਪੁਰਾਣੇ ਵਾਲਾ ਹੀ ਵਰਸ਼ਨ ਹੈ, ਕੋਈ ਨਵਾਂ ਵਰਸ਼ਨ ਨਹੀਂ ਹੈ ਉਹਦਾ। ਅਸੀਂ ਜਿਹੜੇ ਵੀ ਕੇਸ ਆ ਰਹੇ ਆ ਉਹਨਾਂ ਨੂੰ ਸਾਰਿਆਂ ਨੂੰ ਟਰੀਟ ਕਰ ਰਹੇ ਹਾਂ। ਪੰਜਾਬ ਦੇ ਵਿੱਚ ਅਜੇ ਤੱਕ ਜਿਹੜੇ ਹੈਗੇ ਆ, ਇੱਕ ਪੇਸ਼ੈਂਟ ਆਇਆ ਸੀ, ਤਿੰਨ ਉਹਦੇ ਕੰਟੈਕਟ ਆਏ ਆ ਜੀ ਉਹਦੇ, ਜਿਹੜੇ ਉਹ ਜਿੱਥੇ ਜਿੱਥੇ ਰਿਹਾ ਸੀਗਾ ਉਹ ਉਹ ਹੋਮ ਆਈਸੋਲੇਸ਼ਨ 'ਚ ਹੈ, ਸਾਰੇ ਏਸਿੰਪਟੋਮੈਟਿਕ ਹੈ ਜੀ।